ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ 1 ਦੇ ਵਿੱਚ। ਨਗਰ ਥਾਣਾ 1 ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਹੁਣ ਰਿਸ਼ਤਿਆਂ ਵਿੱਚ ਕੋਈ ਚਾਚੀ ਭਤੀਜਾ ਹੈਗਾ ਤੇ ਕੋਈ ਭੂਆ ਭਤੀਜਾ ਹੈਗਾ, ਕੋਈ ਮਾਂ ਬੇਟਾ ਹੈ ਤੇ ਹੁਣ ਦੋ ਸਗੇ ਭਰਾਵਾਂ ਨੂੰ ਹੈਰੋਇਨ ਸਣੇ ਕਾਬੂ ਕਰਨ ਦੇ ਵਿੱਚ ਨਗਰ ਥਾਣਾ 1 ਪੁਲਿਸ ਨੂੰ ਸਫਲਤਾ ਮਿਲੀ ਹੈ। ਜਾਣਕਾਰੀ ਲੈਂਦੇ ਹਾਂ ਨਗਰ ਥਾਣਾ 1 ਦੇ ਮੁਖੀ ਰਵਿੰਦਰ ਭਿੱਟੀ ਨਾਲ, ਜਾਣਦੇ ਹਾਂ ਵੀ ਇਹਨਾਂ ਦੇ ਖਿਲਾਫ ਕੀ ਕੇਸ ਦਰਜ ਕੀਤਾ ਗਿਆ ਹੈ, ਇਹ ਕਦੋਂ ਤੋਂ ਕੰਮ ਕਰ ਰਹੇ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਕੱਲ ਇੱਕ ਮੁਕੱਦਮਾ ਰਜਿਸਟਰਡ ਕਰਿਆ, 4 ਨੰਬਰ FIR 2185 NDPS ਦਾ ਮੁਕੱਦਮਾ ਰਜਿਸਟਰਡ ਕਰਿਆ, ਜਿਨ੍ਹਾਂ ਦੇ ਅਸੀਂ ਆਮ ਹੀ ਰੂਟੀਨ ਦੇ ਵਿੱਚ ਹੀ ਨਾਕਾਬੰਦੀਆਂ ਕਰਦੇ ਰਹਿੰਦੇ ਆ। ਕੱਲ ਵੀ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਦੋ ਸਕੇ ਭਰਾ ਚੰਚਲ ਤੇ ਕਮਲਪ੍ਰੀਤ ਪੁੱਤਰ ਕਰਨੈਲ ਸਿੰਘ ਸੀਡ ਫਾਰਮ ਦੇ ਆ। ਇਹਨਾਂ ਕੋਲੋਂ 30 ਗ੍ਰਾਮ, 25 ਗ੍ਰਾਮ ਜਿਹੜਾ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਉਹ ਬਰਾਮਦ ਹੋਇਆ।
ਇਹਨਾਂ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹਨਾਂ ਦੇ ਉੱਤੇ ਕਈ ਮੁਕੱਦਮੇ ਰਜਿਸਟਰਡ ਆ NDPS ਦੇ।
ਕਦੋਂ ਤੋਂ ਕੰਮ ਕਰ ਰਹੇ ਸੀ?
ਇਹ ਡੇਢ ਦੋ ਮਹੀਨਿਆਂ ਕੁ ਤੋਂ ਦੱਸ ਰਹੇ ਆ, ਜਿਹੜੀ ਪੁੱਛਗਿੱਛ ਦੇ ਮੁਤਾਬਕ ਡੇਢ ਦੋ ਮਹੀਨਿਆਂ ਤੋਂ ਇਹਨਾਂ ਦੇ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਕੰਮ ਕਰਦੇ ਸੀ। ਤੇ ਹੁਣ ਇਹਨਾਂ ਦਾ ਕੱਲ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ। ਅੱਜ ਡੂੰਘਾਈ ਨਾਲ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀ।
ਸਰ, ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ ਹੈ?
2185 ਚਿੱਟੇ ਦਾ ਮੁਕੱਦਮਾ ਰਜਿਸਟਰ ਕੀਤਾ।
ਨਸ਼ਾ ਤਸਕਰਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਅੱਗੇ ਐਕਸ਼ਨ ਮੋਡ ਰਹੇਗਾ ਸਰ?
ਬਿਲਕੁਲ ਜੀ, ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਦੱਸਣਾ ਚਾਹੁੰਦਾ, ਅਸੀਂ ਜਿੰਨਾ ਵੀ ਇਹ ਸੀਡ ਫਾਰਮ, ਜੀਤ ਨਗਰ, ਜੋ ਅਬੋਹਰ ਦੇ ਵਿੱਚ ਜੋ ਇਹ ਚਿੱਟੇ ਦਾ ਜਾਂ ਕੋਈ ਗੋਲੀਆਂ ਦਾ ਜਾਂ ਪ੍ਰੈਗਾ ਦਾ ਕੰਮ ਕਰਦੇ ਆ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਇੰਨੇ ਮੁਕੱਦਮੇ ਰਜਿਸਟਰਡ ਕਰਾਂਗੇ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ 1 ਦੇ ਵਿੱਚ। ਨਗਰ ਥਾਣਾ 1 ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਹੁਣ ਰਿਸ਼ਤਿਆਂ ਵਿੱਚ ਕੋਈ ਚਾਚੀ ਭਤੀਜਾ ਹੈਗਾ ਤੇ ਕੋਈ ਭੂਆ ਭਤੀਜਾ ਹੈਗਾ, ਕੋਈ ਮਾਂ ਬੇਟਾ ਹੈ ਤੇ ਹੁਣ ਦੋ ਸਗੇ ਭਰਾਵਾਂ ਨੂੰ ਹੈਰੋਇਨ ਸਣੇ ਕਾਬੂ ਕਰਨ ਦੇ ਵਿੱਚ ਨਗਰ ਥਾਣਾ 1 ਪੁਲਿਸ ਨੂੰ ਸਫਲਤਾ ਮਿਲੀ ਹੈ। ਜਾਣਕਾਰੀ ਲੈਂਦੇ ਹਾਂ ਨਗਰ ਥਾਣਾ 1 ਦੇ ਮੁਖੀ ਰਵਿੰਦਰ ਭਿੱਟੀ ਨਾਲ, ਜਾਣਦੇ ਹਾਂ ਵੀ ਇਹਨਾਂ ਦੇ ਖਿਲਾਫ ਕੀ ਕੇਸ ਦਰਜ ਕੀਤਾ ਗਿਆ ਹੈ, ਇਹ ਕਦੋਂ ਤੋਂ ਕੰਮ ਕਰ ਰਹੇ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਕੱਲ ਇੱਕ ਮੁਕੱਦਮਾ ਰਜਿਸਟਰਡ ਕਰਿਆ, 4 ਨੰਬਰ FIR 2185 NDPS ਦਾ ਮੁਕੱਦਮਾ ਰਜਿਸਟਰਡ ਕਰਿਆ, ਜਿਨ੍ਹਾਂ ਦੇ ਅਸੀਂ ਆਮ ਹੀ ਰੂਟੀਨ ਦੇ ਵਿੱਚ ਹੀ ਨਾਕਾਬੰਦੀਆਂ ਕਰਦੇ ਰਹਿੰਦੇ ਆ। ਕੱਲ ਵੀ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਦੋ ਸਕੇ ਭਰਾ ਚੰਚਲ ਤੇ ਕਮਲਪ੍ਰੀਤ ਪੁੱਤਰ ਕਰਨੈਲ ਸਿੰਘ ਸੀਡ ਫਾਰਮ ਦੇ ਆ। ਇਹਨਾਂ ਕੋਲੋਂ 30 ਗ੍ਰਾਮ, 25 ਗ੍ਰਾਮ ਜਿਹੜਾ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਉਹ ਬਰਾਮਦ ਹੋਇਆ।
ਇਹਨਾਂ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹਨਾਂ ਦੇ ਉੱਤੇ ਕਈ ਮੁਕੱਦਮੇ ਰਜਿਸਟਰਡ ਆ NDPS ਦੇ।
ਕਦੋਂ ਤੋਂ ਕੰਮ ਕਰ ਰਹੇ ਸੀ?
ਇਹ 1.5-2 ਮਹੀਨਿਆਂ ਤੋਂ ਦੱਸ ਰਹੇ ਆ, ਜਿਹੜੀ ਪੁੱਛਗਿੱਛ ਦੇ ਮੁਤਾਬਕ 1.5-2 ਮਹੀਨਿਆਂ ਤੋਂ ਇਹਨਾਂ ਦੇ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਕੰਮ ਕਰਦੇ ਸੀ ਤੇ ਹੁਣ ਇਹਨਾਂ ਦਾ ਕੱਲ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ। ਅੱਜ ਡੂੰਘਾਈ ਨਾਲ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀ।
ਸਰ, ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ ਹੈ?
2185 ਚਿੱਟੇ ਦਾ ਮੁਕੱਦਮਾ ਰਜਿਸਟਰ ਕੀਤਾ।
ਨਸ਼ਾ ਤਸਕਰਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਅੱਗੇ ਐਕਸ਼ਨ ਮੋਡ ਰਹੇਗਾ ਸਰ?
ਬਿਲਕੁਲ ਜੀ, ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਦੱਸਣਾ ਚਾਹੁੰਦਾ, ਅਸੀਂ ਜਿੰਨਾ ਵੀ ਇਹ ਸੀਡ ਫਾਰਮ ਜੀਤ ਨਗਰ ਜੋ ਅਬੋਹਰ ਦੇ ਵਿੱਚ ਜੋ ਇਹ ਚਿੱਟੇ ਦਾ ਜਾਂ ਕੋਈ ਗੋਲੀਆਂ ਦਾ ਜਾਂ ਪ੍ਰੈਗਾ ਦਾ ਕੰਮ ਕਰਦੇ ਆ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਇੰਨੇ ਮੁਕੱਦਮੇ ਰਜਿਸਟਰਡ ਕਰਾਂਗੇ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ 1 ਦੇ ਵਿੱਚ। ਨਗਰ ਥਾਣਾ 1 ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਹੁਣ ਰਿਸ਼ਤਿਆਂ ਵਿੱਚ ਕੋਈ ਚਾਚੀ ਭਤੀਜਾ ਹੈਗਾ ਤੇ ਕੋਈ ਭੂਆ ਭਤੀਜਾ ਹੈਗਾ, ਕੋਈ ਮਾਂ ਬੇਟਾ ਹੈ ਤੇ ਹੁਣ ਦੋ ਸਗੇ ਭਰਾਵਾਂ ਨੂੰ ਹੈਰੋਇਨ ਸਣੇ ਕਾਬੂ ਕਰਨ ਦੇ ਵਿੱਚ ਨਗਰ ਥਾਣਾ 1 ਪੁਲਿਸ ਨੂੰ ਸਫਲਤਾ ਮਿਲੀ ਹੈ। ਜਾਣਕਾਰੀ ਲੈਂਦੇ ਹਾਂ ਨਗਰ ਥਾਣਾ 1 ਦੇ ਮੁਖੀ ਰਵਿੰਦਰ ਭਿੱਟੀ ਨਾਲ, ਜਾਣਦੇ ਹਾਂ ਵੀ ਇਹਨਾਂ ਦੇ ਖਿਲਾਫ ਕੀ ਕੇਸ ਦਰਜ ਕੀਤਾ ਗਿਆ ਹੈ, ਇਹ ਕਦੋਂ ਤੋਂ ਕੰਮ ਕਰ ਰਹੇ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਕੱਲ ਇੱਕ ਮੁਕੱਦਮਾ ਰਜਿਸਟਰਡ ਕਰਿਆ, 4 ਨੰਬਰ FIR 2185 NDPS ਦਾ ਮੁਕੱਦਮਾ ਰਜਿਸਟਰਡ ਕਰਿਆ, ਜਿਨ੍ਹਾਂ ਦੇ ਅਸੀਂ ਆਮ ਹੀ ਰੂਟੀਨ ਦੇ ਵਿੱਚ ਹੀ ਨਾਕਾਬੰਦੀਆਂ ਕਰਦੇ ਰਹਿੰਦੇ ਆ। ਕੱਲ ਵੀ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਦੋ ਸਕੇ ਭਰਾ ਚੰਚਲ ਤੇ ਕਮਲਪ੍ਰੀਤ ਪੁੱਤਰ ਕਰਨੈਲ ਸਿੰਘ ਸੀਡ ਫਾਰਮ ਦੇ ਆ, ਇਹਨਾਂ ਕੋਲੋਂ 30 ਗ੍ਰਾਮ 25 ਗ੍ਰਾਮ ਜਿਹੜਾ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਉਹ ਬਰਾਮਦ ਹੋਇਆ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹਨਾਂ ਦੇ ਉੱਤੇ ਕਈ ਮੁਕੱਦਮੇ ਰਜਿਸਟਰਡ ਆ NDPS ਦੇ।
ਕਦੋਂ ਤੋਂ ਕੰਮ ਕਰ ਰਹੇ ਸੀ?
ਇਹ 1.5-2 ਮਹੀਨਿਆਂ ਤੋਂ ਦੱਸ ਰਹੇ ਆ, ਜਿਹੜੀ ਪੁੱਛਗਿੱਛ ਦੇ ਮੁਤਾਬਕ 1.5-2 ਮਹੀਨਿਆਂ ਤੋਂ ਇਹਨਾਂ ਦੇ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਕੰਮ ਕਰਦੇ ਸੀ ਤੇ ਹੁਣ ਇਹਨਾਂ ਦਾ ਕੱਲ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ। ਅੱਜ ਡੂੰਘਾਈ ਨਾਲ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀ।
ਸਰ, ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ ਹੈ?
2185 ਚਿੱਟੇ ਦਾ ਮੁਕੱਦਮਾ ਰਜਿਸਟਰ ਕੀਤਾ।
ਨਸ਼ਾ ਤਸਕਰਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਅੱਗੇ ਐਕਸ਼ਨ ਮੋਡ ਰਹੇਗਾ ਸਰ?
ਬਿਲਕੁਲ ਜੀ, ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਦੱਸਣਾ ਚਾਹੁੰਦਾ, ਅਸੀਂ ਜਿੰਨਾ ਵੀ ਇਹ ਸੀਡ ਫਾਰਮ ਜੀਤ ਨਗਰ ਜੋ ਅਬੋਹਰ ਦੇ ਵਿੱਚ ਜੋ ਇਹ ਚਿੱਟੇ ਦਾ ਜਾਂ ਕੋਈ ਗੋਲੀਆਂ ਦਾ ਜਾਂ ਪ੍ਰੈਗਾ ਦਾ ਕੰਮ ਕਰਦੇ ਆ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਇੰਨੇ ਮੁਕੱਦਮੇ ਰਜਿਸਟਰਡ ਕਰਾਂਗੇ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ 1 ਦੇ ਵਿੱਚ। ਨਗਰ ਥਾਣਾ 1 ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਹੁਣ ਰਿਸ਼ਤਿਆਂ ਵਿੱਚ ਕੋਈ ਚਾਚੀ ਭਤੀਜਾ ਹੈਗਾ ਤੇ ਕੋਈ ਭੂਆ ਭਤੀਜਾ ਹੈਗਾ, ਕੋਈ ਮਾਂ ਬੇਟਾ ਹੈ ਤੇ ਹੁਣ ਦੋ ਸਗੇ ਭਰਾਵਾਂ ਨੂੰ ਹੈਰੋਇਨ ਸਣੇ ਕਾਬੂ ਕਰਨ ਦੇ ਵਿੱਚ ਨਗਰ ਥਾਣਾ 1 ਪੁਲਿਸ ਨੂੰ ਸਫਲਤਾ ਮਿਲੀ ਹੈ। ਜਾਣਕਾਰੀ ਲੈਂਦੇ ਹਾਂ ਨਗਰ ਥਾਣਾ 1 ਦੇ ਮੁਖੀ ਰਵਿੰਦਰ ਭਿੱਟੀ ਨਾਲ, ਜਾਣਦੇ ਹਾਂ ਵੀ ਇਹਨਾਂ ਦੇ ਖਿਲਾਫ ਕੀ ਕੇਸ ਦਰਜ ਕੀਤਾ ਗਿਆ ਹੈ, ਇਹ ਕਦੋਂ ਤੋਂ ਕੰਮ ਕਰ ਰਹੇ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਕੱਲ ਇੱਕ ਮੁਕੱਦਮਾ ਰਜਿਸਟਰਡ ਕਰਿਆ, 4 ਨੰਬਰ FIR 2185 NDPS ਦਾ ਮੁਕੱਦਮਾ ਰਜਿਸਟਰਡ ਕਰਿਆ, ਜਿਨ੍ਹਾਂ ਦੇ ਅਸੀਂ ਆਮ ਹੀ ਰੂਟੀਨ ਦੇ ਵਿੱਚ ਹੀ ਨਾਕਾਬੰਦੀਆਂ ਕਰਦੇ ਰਹਿੰਦੇ ਹਾਂ। ਕੱਲ ਵੀ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਦੋ ਸਕੇ ਭਰਾ ਚੰਚਲ ਤੇ ਕਮਲਪ੍ਰੀਤ ਪੁੱਤਰ ਕਰਨੈਲ ਸਿੰਘ ਸੀਡ ਫਾਰਮ ਦੇ ਆ, ਇਹਨਾਂ ਕੋਲੋਂ 30 ਗ੍ਰਾਮ 25 ਗ੍ਰਾਮ ਜਿਹੜਾ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਉਹ ਬਰਾਮਦ ਹੋਇਆ।
ਇਹਨਾਂ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹਨਾਂ ਦੇ ਉੱਤੇ ਕਈ ਮੁਕੱਦਮੇ ਰਜਿਸਟਰਡ ਆ NDPS ਦੇ।
ਕਦੋਂ ਤੋਂ ਕੰਮ ਕਰ ਰਹੇ ਸੀ?
ਇਹ 1.5-2 ਮਹੀਨਿਆਂ ਤੋਂ ਦੱਸ ਰਹੇ ਆ, ਜਿਹੜੀ ਪੁੱਛਗਿੱਛ ਦੇ ਮੁਤਾਬਕ 1.5-2 ਮਹੀਨਿਆਂ ਤੋਂ ਇਹਨਾਂ ਦੇ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਕੰਮ ਕਰਦੇ ਸੀ। ਤੇ ਹੁਣ ਇਹਨਾਂ ਦਾ ਕੱਲ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ। ਅੱਜ ਡੂੰਘਾਈ ਨਾਲ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀ।
ਸਰ, ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ ਹੈ?
2185 ਚਿੱਟੇ ਦਾ ਮੁਕੱਦਮਾ ਰਜਿਸਟਰ ਕੀਤਾ।
ਨਸ਼ਾ ਤਸਕਰਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਅੱਗੇ ਐਕਸ਼ਨ ਮੋਡ ਰਹੇਗਾ ਸਰ?
ਬਿਲਕੁਲ ਜੀ, ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਦੱਸਣਾ ਚਾਹੁੰਦਾ, ਅਸੀਂ ਜਿੰਨਾ ਵੀ ਇਹ ਸੀਡ ਫਾਰਮ ਜੀਤ ਨਗਰ ਜੋ ਅਬੋਹਰ ਦੇ ਵਿੱਚ ਜੋ ਇਹ ਚਿੱਟੇ ਦਾ ਜਾਂ ਕੋਈ ਗੋਲੀਆਂ ਦਾ ਜਾਂ ਪ੍ਰੈਗਾ ਦਾ ਕੰਮ ਕਰਦੇ ਆ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਇੰਨੇ ਮੁਕੱਦਮੇ ਰਜਿਸਟਰਡ ਕਰਾਂਗੇ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ 1 ਦੇ ਵਿੱਚ। ਨਗਰ ਥਾਣਾ 1 ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਹੁਣ ਰਿਸ਼ਤਿਆਂ ਵਿੱਚ ਕੋਈ ਚਾਚੀ ਭਤੀਜਾ ਹੈਗਾ ਤੇ ਕੋਈ ਭੂਆ ਭਤੀਜਾ ਹੈਗਾ, ਕੋਈ ਮਾਂ ਬੇਟਾ ਹੈ ਤੇ ਹੁਣ ਦੋ ਸਗੇ ਭਰਾਵਾਂ ਨੂੰ ਹੈਰੋਇਨ ਸਣੇ ਕਾਬੂ ਕਰਨ ਦੇ ਵਿੱਚ ਨਗਰ ਥਾਣਾ 1 ਪੁਲਿਸ ਨੂੰ ਸਫਲਤਾ ਮਿਲੀ ਹੈ। ਜਾਣਕਾਰੀ ਲੈਂਦੇ ਹਾਂ ਨਗਰ ਥਾਣਾ 1 ਦੇ ਮੁਖੀ ਰਵਿੰਦਰ ਭਿੱਟੀ ਨਾਲ, ਜਾਣਦੇ ਹਾਂ ਵੀ ਇਹਨਾਂ ਦੇ ਖਿਲਾਫ ਕੀ ਕੇਸ ਦਰਜ ਕੀਤਾ ਗਿਆ ਹੈ, ਇਹ ਕਦੋਂ ਤੋਂ ਕੰਮ ਕਰ ਰਹੇ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਕੱਲ ਇੱਕ ਮੁਕੱਦਮਾ ਰਜਿਸਟਰਡ ਕਰਿਆ, 4 ਨੰਬਰ FIR 2185 NDPS ਦਾ ਮੁਕੱਦਮਾ ਰਜਿਸਟਰਡ ਕਰਿਆ, ਜਿਨ੍ਹਾਂ ਦੇ ਅਸੀਂ ਆਮ ਹੀ ਰੂਟੀਨ ਦੇ ਵਿੱਚ ਹੀ ਨਾਕਾਬੰਦੀਆਂ ਕਰਦੇ ਰਹਿੰਦੇ ਹਾਂ। ਕੱਲ ਵੀ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਦੋ ਸਕੇ ਭਰਾ ਚੰਚਲ ਤੇ ਕਮਲਪ੍ਰੀਤ ਪੁੱਤਰ ਕਰਨੈਲ ਸਿੰਘ ਸੀਡ ਫਾਰਮ ਦੇ ਆ, ਇਹਨਾਂ ਕੋਲੋਂ 30 ਗ੍ਰਾਮ 25 ਗ੍ਰਾਮ ਜਿਹੜਾ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਉਹ ਬਰਾਮਦ ਹੋਇਆ।
ਇਹਨਾਂ ਪਹਿਲਾਂ ਵੀ ਕੋਈ ਪਰਚੇ ਵਗੈਰਾ ਦਰਜ ਹੈ?
ਇਹਨਾਂ ਦੇ ਉੱਤੇ ਕਈ ਮੁਕੱਦਮੇ ਰਜਿਸਟਰਡ ਆ NDPS ਦੇ।
ਕਦੋਂ ਤੋਂ ਕੰਮ ਕਰ ਰਹੇ ਸੀ?
ਇਹ ਡੇਢ ਦੋ ਮਹੀਨਿਆਂ ਕੁ ਤੋਂ ਦੱਸ ਰਹੇ ਆ, ਜਿਹੜੀ ਪੁੱਛਗਿੱਛ ਦੇ ਮੁਤਾਬਕ ਡੇਢ ਦੋ ਮਹੀਨਿਆਂ ਤੋਂ ਇਹਨਾਂ ਦੇ ਮਤਲਬ ਇਹ ਕਹਿ ਰਹੇ ਆ ਵੀ ਅਸੀਂ ਕੰਮ ਕਰਦੇ ਸੀ। ਤੇ ਹੁਣ ਇਹਨਾਂ ਦਾ ਕੱਲ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ। ਅੱਜ ਡੂੰਘਾਈ ਨਾਲ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਕਿਹਨੂੰ ਇਹ ਵੇਚਦੇ ਸੀ।
ਸਰ, ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਹੋਇਆ ਹੈ?
2185 ਚਿੱਟੇ ਦਾ ਮੁਕੱਦਮਾ ਰਜਿਸਟਰ ਕੀਤਾ।
ਨਸ਼ਾ ਤਸਕਰਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਅੱਗੇ ਐਕਸ਼ਨ ਮੋਡ ਰਹੇਗਾ ਸਰ?
ਬਿਲਕੁਲ ਜੀ, ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਦੱਸਣਾ ਚਾਹੁੰਦਾ, ਅਸੀਂ ਜਿੰਨਾ ਵੀ ਇਹ ਸੀਡ ਫਾਰਮ ਜੀਤ ਨਗਰ ਜੋ ਅਬੋਹਰ ਦੇ ਵਿੱਚ ਜੋ ਇਹ ਚਿੱਟੇ ਦਾ ਜਾਂ ਕੋਈ ਗੋਲੀਆਂ ਦਾ ਜਾਂ ਪ੍ਰੈਗਾ ਦਾ ਕੰਮ ਕਰਦੇ ਆ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਇੰਨੇ ਮੁਕੱਦਮੇ ਰਜਿਸਟਰਡ ਕਰਾਂਗੇ, ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਊਗਾ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।